ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਹੜੀ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ ਅਦਰਕ ਦਾ ਅਚਾਰ ਹਰ ਇੱਕ ਘਰ ਦੇ ਵਿੱਚ ਪੈਂਦਾ ਗਾ। ਇਸ ਅਚਾਰ ਪਾਵਾਂਗੇ, ਇਹ ਪੰਜ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦਾ ਤੇ ਬਣਦਾ ਵੀ ਬਹੁਤ ਟੇਸਟੀ ਹੈ। ਉਹਦੇ ਲਈ ਅਸੀਂ ਅੱਧਾ ਕਿਲੋ ਅਦਰਕ ਲੈਤਾ ਗਾ, ਜਿਹੜਾ ਕਿ ਅਸੀਂ ਬਰੀਕ ਬਰੀਕ ਲੰਬਾ ਲੰਬਾ ਕੱਟ ਲਿਆ। ਉਸ ਤੋਂ ਬਾਅਦ ਅਸੀਂ ਧੋ ਕੇ ਇਹਨੂੰ ਦੋ ਤੋਂ ਤਿੰਨ ਘੰਟੇ ਧੁੱਪ ਦੇ ਵਿੱਚ ਸੁਕਾ ਲਿਆ। ਜਦੋਂ ਇਹ ਸੁੱਕ ਗਿਆ, ਇਸ ਦਾ ਅਚਾਰ ਪਾਵਾਂਗੇ। ਅਸੀਂ ਐਡ ਕਰਾਂਗੇ ਸਭ ਤੋਂ ਪਹਿਲਾਂ ਜਿਹੜਾ ਜੀਰਾ ਤੇ ਸੌਂਫ ਆਪਾਂ ਪਹਿਲਾਂ ਭੁੰਨ ਲਈ ਸੀ, ਫਿਰ ਉਹਨੂੰ ਥੋੜਾ ਜਿਹਾ ਗ੍ਰਾਈਂਡ ਕਰ ਲਿਆ। ਅੱਧਾ ਕੁ ਚਮਚਾ ਆਪਾਂ ਗਰਮ ਮਸਾਲਾ ਪਾਵਾਂਗੇ ਤੇ ਅੱਧਾ ਕੁ ਚਮਚਾ ਆਪਾਂ ਲਾਲ ਮਿਰਚਾਂ ਤੇ ਦੋ ਕੁ ਚਮਚੇ ਆਪਾਂ ਪਾਵਾਂਗੇ ਨਮਕ ਦੀ। ਆਪਾਂ ਇਹਦੇ ਵਿੱਚ ਐਡ ਕਰਾਂਗੇ ਸਾਰੇ ਮਸਾਲੇ, ਆਪਾਂ ਇਕੱਠੇ ਹੀ ਐਡ ਕਰ ਦੇਣੇ ਆ। ਉਹਨੂੰ ਮਿਕਸ ਕਰਾਂਗੇ। ਜਿਹੜਾ ਕਿ ਅਚਾਰ ਆ ਬਣ ਕੇ ਬਹੁਤ ਟੇਸਟੀ ਤਿਆਰ ਹੋਊਗਾ। ਮਿਰਚ ਦੇ ਨਾਲ ਇਹਦਾ ਕਲਰ ਵੀ ਜਿਹੜਾ ਬਹੁਤ ਸੋਹਣਾ ਹੋਊਗਾ। ਜਿਹੜਾ ਆਪਾਂ ਸੌਂਫ ਤੇ ਜੀਰਾ ਪਾਇਆ ਭੁੰਨ ਕੇ, ਉਹਦਾ ਵੀ ਟੇਸਟ ਇਹਦੇ ਵਿੱਚ ਬਹੁਤ ਵਧੀਆ ਆਊਗਾ। ਹਾਂਜੀ, ਇਹਦੇ ਵਿੱਚ ਆਪਾਂ ਰਲਾ ਲਿਆ। ਇਹਦੇ ਵਿੱਚ ਆਪਾਂ ਪਾਵਾਂਗੇ ਸਿਰਕਾ। ਸਿਰਕੇ ਦੀ ਥਾਂ ਤੁਸੀਂ ਨਿੰਬੂ ਵੀ ਪਾ ਸਕਦੇ ਹੋ। ਸਿਰਕਾ ਜਿਹੜਾ ਆਪਾਂ ਪਾਉਣਾਗਾ, ਆਪਣੇ ਅਦਰਕ ਦੇ ਹਿਸਾਬ ਨਾਲ ਪਾ ਲੈਣਾਗਾ। ਫਿਰ ਮਿਕਸ ਕਰਾਂਗੇ। ਹਾਂਜੀ, ਇਹ ਅਚਾਰ ਹੁਣ ਆਪਣਾ ਬਣ ਕੇ ਬਿਲਕੁਲ ਤਿਆਰ ਆ। ਇਸ ਨੂੰ ਆਪਾਂ ਕੱਚ ਦੇ ਬਰਤਨ ਦੇ ਵਿੱਚ ਪਾਣਾਗਾ। ਪਾ ਕੇ ਆਪਾਂ ਇੱਕ ਤੋਂ ਦੋ ਦਿਨਾਂ ਦੇ ਵਿੱਚ ਤੋਂ ਬਾਅਦ ਆਪਾਂ ਇਸ ਨੂੰ ਖਾ ਸਕਦੇ ਹਾਂ। ਇਸ ਦੇ ਵਿੱਚ ਜਿਹੜਾ ਆਪਣਾ ਨਮਕ ਵਗੈਰਾ ਜਾਂ ਹੋਰ ਮਸਾਲੇ ਪਾਏ ਨੇ, ਉਹਦੇ ਵਿੱਚ ਰਚ ਜਾਣਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਖਾ ਸਕਦੇ ਹਾਂ। ਖਾ ਖਾ ਤਾਂ ਆਪਾਂ ਪਰ ਹੁਣ ਵੀ ਸਕਦੇ ਹਾਂਗੇ, ਪਰ ਜਿਹੜੇ ਮਸਾਲੇ ਆ ਉਹ ਇੱਕ ਦੋ ਦਿਨ ਲੈਂਦੇ ਆ ਵਿੱਚ ਰਚਣ ਦੇ ਲਈ। ਸਾਡੀ ਰੈਸਪੀ ਤੁਹਾਨੂੰ ਵਧੀਆ ਲੱਗੀ, ਸਾਡੇ channel like and share and subscribe ਕਰਿਓ। Thank you.